ਪੈਟਰੋਲ ਡੀਜ਼ਲ ਨਹੀਂ, ਹੁਣ ਲੂਣ ਦੇ ਨਾਲ ਕਾਰਾਂ ਚੱਲਣਗੀਆਂ। ਜੀ ਹਾਂ, ਇਹ ਗੱਲ ਮੈਂ ਨਹੀਂ, ਇੱਕ ਹੈਰਾਨ ਕਰਦੀ ਰਿਪੋਰਟ ਸਾਹਮਣੇ ਆਈ ਹੈ ਜਿਸ ਨੇ ਵਿਗਿਆਨੀਆਂ ਦੇ ਵੱਲੋਂ ਇਹ ਤਿਆਰ ਕੀਤੀ ਗਈ ਹੈ ਤੇ ਪੂਰੇ ਲੋਕਾਂ ਨੂੰ, ਪੂਰੇ ਦੇਸ਼ ਨੂੰ ਅੱਜ ਹੈਰਾਨ ਕਰਕੇ ਰੱਖ ਦਿੱਤਾ ਹੈ, ਕਿਉਂਕਿ ਗੱਡੀਆਂ ਤਾਂ ਪੈਟਰੋਲ ਡੀਜ਼ਲ ਦੇ ਨਾਲ ਚੱਲਦੀਆਂ ਨੇ, ਲੂਣ ਦੇ ਨਾਲ ਇਹ ਗੱਡੀਆਂ ਕਿਵੇਂ ਚੱਲ ਸਕਦੀਆਂ ਨੇ? ਆਓ ਜਾਣਦੇ ਹਾਂ ਇਸ ਖਾਸ ਰਿਪੋਰਟ ਦੇ ਵਿੱਚ। ਦਰਅਸਲ ਟੈਕਨੋਲੋਜੀ ਦੀ ਦੁਨੀਆ ਇੱਕ ਹੋਰ ਵੱਡੇ ਇਨੋਵੇਸ਼ਨ ਦੀ ਗਵਾਹ ਬਣਨ ਜਾ ਰਹੀ ਹੈ, ਜਿੱਥੇ ਤੱਕ ਅੱਜ ਅ, ਜਿੱਥੇ ਅੱਜ ਤੱਕ ਇਲੈਕਟ੍ਰੋਨਿਕ ਗੱਡੀਆਂ ਅਤੇ ਮੋਬਾਈਲ ਫੋਨਾਂ ਦੇ ਵਿੱਚ ਲਿਥੀਅਮ ਆਇਨ ਬੈਟਰੀਆਂ ਵਰਤੀ ਜਾਂਦੀਆਂ ਨੇ ਤੇ ਹੁਣ ਭਵਿੱਖ ਦੇ ਵਿੱਚ ਉਹਨਾਂ ਦੀ ਜਗ੍ਹਾ ਲੂਣ ਵਾਲੀਆਂ ਬੈਟਰੀਆਂ ਲੈ ਸਕਣਗੀਆਂ। ਵਿਗਿਆਨੀ ਇੱਕ ਅਜਿਹੀ ਬੈਟਰੀ ਤਿਆਰ ਕਰ ਰਹੀ ਹੈ ਜੋ ਸਿਰਫ ਅ, ਜੋ ਕਿ ਦੱਸਦੇ ਕਿ ਕਿਚਨ ਦੇ ਸਧਾਰਨ ਲੂਣ ਦੇ ਨਾਲ ਕੰਮ ਕਰੇਗੀ। ਇਹ ਨਾ ਸਿਰਫ ਸਸਤੀ ਹੋਵੇਗੀ ਬਲਕਿ ਜ਼ਿਆਦਾ ਸੇਫ ਅਤੇ ਲੰਬੇ ਸਮੇਂ ਤੱਕ ਚੱਲਣ ਵਾਲੀ ਵੀ ਹੋਵੇਗੀ। ਤਾਂ ਜਰਮਨੀ ਨੇ ਇਸ ਨਵੀਂ ਤਕਨੀਕ ਦਾ ਖੁਲਾਸਾ ਕੀਤਾ ਹੈ। ਦਾ ਗ੍ਰੀਨ ਬੇਨ ਦੀ ਰਿਪੋਰਟ ਦੇ ਮੁਤਾਬਕ ਇਹ ਲੂਣ ਵਾਲੀ ਬੈਟਰੀ ਮਹਿੰਗੀਆਂ ਧਾਤਾਂ ਦੀ ਬਜਾਏ ਸਿਰਫ ਲੂਣ ਦੇ ਨਾਲ ਬਣਦੀ ਹੈ। ਸਭ ਤੋਂ ਵੱਡੀ ਗੱਲ ਇਹ ਹੈ ਕਿ ਇਹ ਜੋ ਕਿ ਤਕਨੀਕ ਹੁਣ ਲੈਬ ਤੋਂ ਬਾਹਰ ਨਿਕਲ ਕੇ ਵੱਡੇ ਪੱਧਰ ਦੇ ਉੱਤੇ ਤਿਆਰ ਹੋਣ ਸ਼ੁਰੂ ਹੋ ਰਹੀ ਹੈ। ਤਾਂ ਇਹ ਭਵਿੱਖ ਦੇ ਵਿੱਚ ਬਿਜਲੀ ਸਟੋਰੇਜ ਨੂੰ ਸਸਤਾ ਅਤੇ ਸ- ਜੋ ਕਿ ਆਸਾਨ ਬਣਾਉਣ ਦੇ ਵਿੱਚ ਵੱਡਾ ਰੋਲ ਨਿਭਾ ਸਕਦੀ ਹੈ। ਸੇਫਟੀ ਦੇ ਮਾਮਲੇ ਦੇ ਵਿੱਚ ਵੀ ਇਹ ਬੈਟਰੀ ਬਿਲਕੁਲ ਭਰੋਸੇਮੰਦ ਮੰਨੀ ਜਾ ਰਹੀ ਹੈ ਅਤੇ ਇਸ ਨੂੰ ਬਣਾਉਣ ਦੇ ਲਈ ਬਣਾਉਣ ਦੇ ਨਾਲ ਵਾਤਾਵਰਣ ਦੇ ਉੱਤੇ ਵੀ ਕੋਈ ਨੁਕਸਾਨ ਦਾ ਇੱਕ ਅਸਰ ਨਹੀਂ ਪਵੇਗਾ। ਤਾਂ ਇਹ ਬੈਟਰੀ ਆਸਟ੍ਰੇਲੀਆ ਦੀ ਦੱਸ ਦਈਏ ਕਿ ਅ, ਇੱਕ ਮਸ਼ਹੂਰ ਰਿਸਰਚ ਲੈਬ ਨੇ ਮਿਲ ਕੇ ਬਣਾਈ ਹੈ। ਯੂਰਪੀ ਲੈਬ ਨੇ ਇਸ ਪ੍ਰੋਜੈਕਟ ਦੇ ਉੱਤੇ ਅੱਠ ਸਾਲ ਕੰਮ ਕੀਤਾ ਹੈ ਅਤੇ ਪੈਂਤੀ ਮਿਲੀਅਨ ਯੂਰੋ ਖਰਚ ਕੀਤੇ ਨੇ ਤੇ ਹੁਣ ਇਸ ਤਕਨੀਕ ਨੂੰ ਕਾਰੋਬਾਰੀ ਪੱਧਰ ਦੇ ਉੱਤੇ ਲਿਆਂਦਾ ਜਾ ਰਿਹਾ ਹੈ। ਇਸ ਨਵੀਂ ਬੈਟਰੀ ਦਾ ਨਾਮ ਵੀ ਸਰਨਰਜੀ ਰੱਖਿਆ ਗਿਆ ਹੈਗਾ ਤੇ ਇਹ solid state sodium chloride ਤਕਨੀਕ ਦੇ ਉੱਤੇ ਆਧਾਰਿਤ ਹੈ ਅਤੇ ਭਵਿੱਖ ਦੇ ਵਿੱਚ ਲਿਥੀਅਮ ਆਇਨ ਬੈਟਰੀਆਂ ਨੂੰ ਮਜ਼ਬੂਤ ਟੱਕਰ ਦੇਵੇਗੀ। ਤਾਂ ਸਾਲਟ ਬੈਟਰੀ ਕਿਵੇਂ ਕੰਮ ਕਰਦੀ ਹੈ? ਜੀ ਹਾਂ, ਯਾਨੀ ਕਿ ਨਮਕ ਵਾਲੀਆਂ। ਤਾਂ ਪੁਰਾਣੀਆਂ ਬੈਟਰੀਆਂ ਦੇ ਉਲਟ ਦੱਸ ਦਈਏ ਕਿ ਸਰਨਟਰੀ ਬੈਟਰੀ ਦੇ ਵਿੱਚ ਨਾ ਤਾਂ ਲਿਥੀਅਮ ਹੈ ਤੇ ਨਾ ਕੋਬਾਲਟ ਅਤੇ ਨਾ ਹੀ ਕੋਈ ਮਹਿੰਗਾ ਮਟੀਰੀਅਲ ਲੱਗਦਾ। ਇਸ ਦੇ ਅੰਦਰ ਜੋ ਕਿ ਸਿਰਾਮਿਕ ਸੈੱਲ ਹੁੰਦੇ ਨੇ ਜਿਨ੍ਹਾਂ ਦੀ ਆਊਟਪੁੱਟ ਵੋਲਟੇਜ ਜੋ ਕਿ ਦੋ ਪੁਆਇੰਟ ਅਠਵੰਜਾ ਵੀਹ ਦੇ ਕਰੀਬ ਹੈ। ਇਹ ਸਾਲਿਡ ਸਟੇਟ ਡਿਜ਼ਾਈਨ ਹੋਣ ਕਰਕੇ ਇਸ ਦੇ ਵਿੱਚ ਅੱਗ ਲੱਗਣ ਜਾਂ ਫਿਰ ਬਲਾਸਟ ਹੋਣ ਦਾ ਖਤਰਾ ਵੀ ਬਹੁਤ ਘੱਟ ਹੈ। ਅ, ਇਸ ਦੇ ਕਾਰਨ ਇਹ ਅ, ਬਿਜਲੀ ਗ੍ਰਿਡਾਂ ਅ, ਲਈ ਪਰਫੈਕਟ ਮੰਨੀ ਜਾ ਰਹੀ ਹੈ ਅਤੇ ਲੰਬੇ ਅ, ਸ- ਦੱਸਦੇ ਕਿ ਲੰਬੇ ਸਮੇਂ ਤੱਕ ਸਥਿਤ ਪਰਫਾਰਮੈਂਸ ਦੇਣ ਦੇ ਵਿੱਚ ਵੀ ਸਟੇਬਲ ਹੈ। ਤਾਂ ਹੁਣ ਸਵਾਲ ਇਹ ਹੁੰਦਾ ਹੈ ਵੀ ਕੀ ਲੂਣ ਦੇ ਨਾਲ ਕਾਰਾਂ ਤੇ ਬਾਈਕ ਵੀ ਚੱਲਣਗੀਆਂ? ਤੇ ਜੇ ਇਹ ਤਕਨੀਕ ਮਾਰਕੀਟ ਦੇ ਵਿੱਚ ਸਸਤੇ ਰੇਟਾਂ ਦੇ ਉੱਤੇ ਆਉਂਦੀ ਹੈ ਤਾਂ ਇਲੈਕਟ੍ਰੋਨਿਕ ਕਾਰਾਂ, ਬਾਈਕਾਂ ਤੇ ਮੋਬਾਈਲ ਫੋਨਾਂ ਦੀ ਦੁਨੀਆ ਦੇ ਵਿੱਚ ਵੱਡਾ ਬਦਲਾਅ ਆ ਸਕਦਾ ਹੈ। ਭਾਰਤ ਦੇ ਵਿੱਚ ਸਰਕਾਰ ਕਿਸੇ ਅ, ਇੱਕ ਕਿਸਮ ਦੀ ਬੈਟਰੀ ਨੂੰ ਤਰਜੀਹ ਨਹੀਂ ਦਿੰਦੀ ਹੈ, ਜਿਸ ਦੇ ਨਾਲ ਸਾਲਟ ਬੈਟਰੀਆਂ ਦੇ ਲਈ ਇਹ ਵੱਡਾ ਮਾਰਕੀਟ ਖੋਲ੍ਹ ਸਕਦਾ ਹੈ। ਖਾਸ ਕਰਕੇ ਪਿੰਡਾਂ, ਦੂਰ ਦੇ ਇਲਾਕਿਆਂ ਅਤੇ ਆਫ ਗ੍ਰਿਡ ਬਿਜਲੀ ਪ੍ਰਣਾਲੀਆਂ ਦੇ ਲਈ ਇਹ ਤਕਨੀਕ ਬਹੁਤ ਹੀ ਫਾਇਦੇਮੰਦ ਹੋਵੇਗੀ। ਤਾਂ ਪੈਟਰੋਲ ਡੀਜ਼ਲ ਦੀਆਂ ਵਧਦੀਆਂ ਕੀਮਤਾਂ ਅਤੇ ਮੌਜੂਦਾ ਬੈਟਰੀਆਂ ਦੇ ਫਟਣ ਦੇ ਖਤਰੇ ਨੇ ਲੋਕਾਂ ਨੂੰ ਇਲੈਕਟ੍ਰੋਨਿਕ ਵਾਹਨਾਂ ਤੋਂ ਦੂਰ ਕੀਤਾ ਹੋਇਆ। ਪਰ ਜੇ ਲੂਣ ਵਾਲੀ ਇਹ ਬੈਟਰੀ ਸੁਰੱਖਿਅਤ, ਸਸਤੀ ਅਤੇ ਫਾਇਦੇਮੰਦ ਸਾਬਤ ਹੁੰਦੀ ਹੈ, ਤਾਂ ਆਉਣ ਵਾਲੇ ਸਮੇਂ ਦੇ ਵਿੱਚ ਨਮਕ ਦੇ ਨਾਲ ਚੱਲਣ ਵਾਲੀਆਂ ਕਾਰਾਂ, ਬਾਈਕਾਂ ਅਤੇ ਮੋਬਾਈਲ ਵੀ ਦੇਖਣ ਨੂੰ ਮਿਲ ਸਕਦੇ ਨੇ। ਹਾਲਾਂਕਿ ਇਹ ਪੂਰੀ Update ਸੂਤਰਾਂ ਦੇ ਮੁਤਾਬਕ ਹੈਗੀ। Khabarwaale TV ਇਸ ਪੂਰੀ ਜੋ ਕਿ ਰਿਪੋਰਟ ਦੀ ਪੁਸ਼ਟੀ ਨਹੀਂ ਕਰਦਾ।